ਨੂੰ ਤੁਸੀਂ ਆਏ, ਟਾਈਮ ਚੋਂ ਟਾਈਮ ਕੱਢਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਔਰ ਗੁਰਵਿੰਦਰ ਭਾਜੀ, ਸੋਨੂ ਜੀ, ਉਹਨਾਂ ਦੀ ਟੀਮ, ਸੰਦੀਪ ਬਾਈ ਔਰ ਸਾਰੇ ਸੱਜਣ ਮਿੱਤਰ ਜਿੰਨੇ ਵੀ ਆਏ ਹੋ, ਸਾਡੇ ਸਿਰ ਦਾ ਤਾਜ ਹੋ। ਸੋ ਅੱਜ ਇਕੱਠੇ ਹੋਣ ਦਾ ਮਕਸਦ ਤੁਹਾਨੂੰ ਪਤਾ ਹੀ ਹੈ ਕਿ ਗੀਤ ਆ ਰਿਹਾ ਆਪਣਾ ਨਵਾਂ, ਤੇ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜੀ।
ਚਲੋ ਠੀਕ ਹੈ ਸਰ, ਅੱਜ
ਗਲਾ ਮੇਰਾ ਠੀਕ ਆ, ਹਾਂਜੀ। ਗਲਾ
ਮੈਂ ਨਾ ਇੱਕ ਵੀਡੀਓ ਵਾਇਰਲ ਹੋਈ ਸੀ ਉਦੋਂ ਆਵਾਜ਼।
ਦਾ ਇਹ ਜਿਹੜਾ ਇੱਕ ਸੀਗਾ ਵੀਡੀਓ ਬਣਾਇਆ ਪਤੰਦਰਾ, ਪਹਿਲੇ ਹੀ ਸਵਾਲ ਹੀ ਪੁੱਛ ਲਿਆ ਤੂੰ, ਠੀਕ ਹੈ, ਉੱਥੋਂ ਹੀ, ਕਿਉਂਕਿ ਉਹ ਐਕਚੁਅਲੀ ਜਿਹੜੇ ਆ ਸੋਸ਼ਲ ਮੀਡੀਆ ਵਾਲੇ ਸੱਜਣ ਮਿੱਤਰ ਨੇ ਤੁਹਾਡੇ ਵਰਗੇ ਪਿਆਰੇ, ਹਨਾ, ਉਹ ਫਿਰ ਕੁਛ ਨਾ ਕੁਛ, ਅੱਜ ਕੱਲ੍ਹ ਸਿੱਧੀ ਗੱਲ ਚੱਲਦੀ ਨਹੀਂ ਅਤੇ ਪੁੱਠੀ ਗੱਲ ਜ਼ਿਆਦਾ ਚੱਲਦੀ ਹੈ। ਉਹ ਐਕਚੁਅਲੀ ਗੱਲ ਇਹ ਸੀਗੀ ਕਿ ਗਾਣਾ ਮੈਂ ਸਟੇਜ 'ਤੇ ਗਾ ਰਿਹਾ ਸੀਗਾ, ਵਿਆਹ ਦਾ ਪ੍ਰੋਗਰਾਮ ਸੀ, ਅਤੇ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਜਦੋਂ ਅਸੀਂ ਪਰਫੋਰਮ ਕਰਦੇ ਹਾਂ ਤਾਂ ਸਾਨੂੰ ਇਹ ਹੁੰਦਾ ਵੀ ਜਦੋਂ ਜੋੜੀ ਨੱਚਦੀ ਆ ਉਦੋਂ ਅਸੀਂ ਕਪਲ ਡਾਂਸ ਕਰੀਏ, ਹੈ ਨਾ, ਉਹਨਾਂ ਨੂੰ ਵੀ ਬੰਦਾ ਬਾਹਰੋਂ ਆਇਆ ਪੜ੍ਹਿਆ ਲਿਖਿਆ। ਅਤੇ ਪਰ ਉਹ ਬੰ ਸੀਗਾ ਵਿਚਾਰਾ ਥੋੜ੍ਹਾ ਜਿਹਾ ਦੇਸੀ, ਉਹ ਕਹਿੰਦਾ ਵੀ ਨਹੀਂ, ਮੈਂ ਭੰਗੜੇ ਵਾਲਾ ਗਾਣਾ ਲਾਉਣਾ। ਮਤਲਬ ਤੈਨੂੰ ਇਹ ਕਰਾਮਾਤ ਹੈ ਤੁਹਾਡੇ ਵਰਗਿਆਂ ਦੀ, ਕਿੱਦਾਂ ਹੋਈ। ਮੈਂ ਵੀ ਉਹ ਕਹਿੰਦਾ ਵੀ ਭੰਗੜੇ ਵਾਲਾ ਗਾਣਾ ਲਾਉਣਾ, ਅਤੇ ਮੈਂ ਆਖਿਆ ਵੀ ਥੋੜ੍ਹੇ ਜਿਹੇ ਵੀ ਆਹ ਗਾਣਾ ਚੱਲ ਲੈਣ ਦੇ, ਫੇਰ ਆਪਾਂ ਉਹ ਕਰਦੇ ਹਾਂ। ਅਤੇ ਉਹ ਪਰ ਵਾਰ-ਵਾਰ ਬੰਦਾ ਕਹੀ ਜਾਂਦਾ ਸੀ ਵੀ ਨਹੀਂ, ਬੰਦ ਕਰਦੇ, ਬੰਦ ਕਰਦੇ। ਅਤੇ ਉਹਨੇ ਥੋੜ੍ਹੀ ਜਿਹੀ ਉਹਦੀ ਵੋਕਲ ਟੋਨ ਛੇੜ ਕੇ ਉਹ ਵੀਡੀਓ ਬਣਾ ਕੇ ਕਹਿੰਦਾ ਵੀ ਇਹਦੀ ਆਵਾਜ਼ ਖਰਾਬ ਹੋ ਗਈ, ਲਾੜੇ ਨੇ ਕਰਾਤਾ ਪ੍ਰੋਗਰਾਮ ਬੰਦ, ਅਤੇ ਉਹ ਵੀਡੀਓ ਵਾਇਰਲ ਹੋ ਗਈ ਅਤੇ ਉਹਦੇ ਨਾਲ ਕੰਮ 'ਤੇ ਅਸਰ ਪੈਂਦਾ, ਕਿਉਂਕਿ ਜਿਨ੍ਹਾਂ ਨੇ ਪ੍ਰੋਗਰਾਮ ਬੁੱਕ ਕੀਤਾ ਸੀ ਉਹਨਾਂ ਨੂੰ ਦੇਖਣ ਨੂੰ ਜਾਂਦਾ ਵੀ ਖਣੀ ਸੱਚੀ ਇੱਦਾਂ ਹੋ ਗਿਆ। ਸੋ ਇਹ ਗਾਣਾ ਜਵਾਬ ਦੇ ਦੂ ਸਾਰੀਆਂ ਗੱਲਾਂ ਦਾ, ਇਹ ਇਹ
It means ਕਿ
ਸਰ,
ਉਸੇ ਵਾਸਤੇ ਹੀ ਆ।
it means ਕਿ ਜਿਹੜਾ ਇਹ ਗਾਣਾ ਤੁਸੀਂ ਕੱਢਿਆ ਹੈ, ਇਹ ਉਸ ਉਸ ਇੰਸੀਡੈਂਟ ਦਾ ਜਵਾਬ ਹੈ ਤੁਹਾਡਾ?
ਕੀ ਦੱਸਿਆ ਗਿਆ ਇਸ ਗਾਣੇ ਦੇ ਵਿੱਚ ਖਾਸ?
ਨਹੀਂ, ਮਤਲਬ ਸਪੈਸ਼ਲ ਤਾਂ ਨਹੀਂ ਹੈਗਾ ਉਹਦੇ ਵਾਸਤੇ ਕੋਈ ਗਾਣਾ ਜਵਾਬ ਨਹੀਂ ਹੈਗਾ, ਪਰ ਜਿਵੇਂ ਜਿੰਨੀਆਂ ਕੁ ਜ਼ਿਆਦਾਤਰ ਮੈਨੂੰ ਬਾਬੇ ਦੀ ਕਿਰਪਾ ਨਾਲ ਮੈਂ ਕਿਸੇ ਕੰਟਰੋਵਰਸੀ ਵਿੱਚ ਫਸਿਆ ਨਹੀਂ, ਕਿਸੇ ਗੱਲ 'ਚ ਨਹੀਂ ਆਇਆ, ਸਾਫ਼ ਸੁਥਰਾ ਜਿਹਾ ਕੰਮ ਕਰੀਦਾ। ਪਰ ਕਿਤੇ ਨਾ ਕਿਤੇ ਫਿਰ ਵੀ ਜਿਹੜੇ ਜ਼ਿਆਦਾ ਪਿਆਰ ਕਰਨ ਵਾਲੇ ਹੁੰਦੇ ਨੇ ਨਾ, ਉਹ ਕਿਤੇ ਨਾ ਕਿਤੇ ਉਂਗਲ ਲਾ ਦਿੰਦੇ ਨੇ।
ਇਹ ਇੱਕ ਪਿਆਰ ਕਰਨ ਦਾ ਤਰੀਕਾ।
ਹਾਂ, ਅਤੇ ਫਿਰ ਉਹ ਇਹਦੇ 'ਚ ਕੁਛ ਕੁ ਗੱਲਾਂ ਸੀਗੀਆਂ, ਕੁਛ ਗਾਣਾ ਉਸ ਟਾਈਮ ਦਾ ਬਣਿਆ ਹੋਇਆ ਸੀਗਾ, ਸੋ ਫਿਰ ਤਾਂ ਕਰਕੇ ਇਹ ਹੁਣ ਰਿਲੀਜ਼ ਕੀਤਾ ਜੀ।
ਹੂੰ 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 ਹੀ ਗਾਇਆ ਜਾਂ ਮੈਡਮ ਮੈਡਮ ਦੇ ਵੀ ਵਿੱਚ ਹੈਗੇ ਨੇ ਬੋਲ?
ਨਹੀਂ, ਡਿਊਟ Song ਹੈ ਜੀ ਪ੍ਰੋਪਰ, ਹਾਂਜੀ।
ਇੱਕ ਲਿਖਿਆ ਕਿਹਨਾਂ ਦਾ ਹੋਇਆ ਜੀ ਗੀਤ ਦਾ? ਬੋਲ ਦੱਸ ਦਿਓ ਕੀ ਬੋਲ।
ਗਾਣਾ ਇਹ ਟਾਈਟਲ ਇਹਦਾ ਰੀਸ ਤਾਂ ਜੱਟ ਦੀ ਹੁੰਦੀ ਨਹੀਂ, ਨੋਟ ਕਮਾਉਂਦੇ ਭੰਡ ਭੰਡ ਕੇ, ਹੁਣ ਕੌਣ ਕਮਾਉਂਦੇ ਨੇ ਇਹ ਗਾਣਾ ਸੁਣ ਕੇ ਪੂਰਾ ਪਤਾ ਲੱਗੂਗਾ।
ਥੋੜਾ ਗੁਨਗੁਨਾ ਦਿਓ।
ਕਿਹੜੀ ਰੀਸ ਦੀ ਗੱਲ ਹੋ ਰਹੀ ਹੈ ਇਹਦੇ ਵਿੱਚ?
ਰੀਸ ਦਾ ਵੀ ਤੁਹਾਨੂੰ ਗਾਣਾ ਸੁਣ ਕੇ ਪਤਾ ਲੱਗੂਗਾ, ਨੌ ਅਕਤੂਬਰ ਨੂੰ ਗਾਣਾ ਆਉਣਾ। ਟ੍ਰੇਲਰ ਤੁਸੀਂ ਦੇਖਿਆ ਸਾਰਿਆਂ ਨੇ?
ਨਹੀਂ।
ਟ੍ਰੇਲਰ ਦੇਖਣਾ ਸੀ ਤਾਂ ਟ੍ਰੇਲਰ ਅੱਜ ਹੀ ਰਿਲੀਜ਼ ਹੋਇਆ। ਸੋ ਟ੍ਰੇਲਰ ਦੇ ਵਿੱਚ ਕਾਫੀ ਗੱਲਾਂ ਨੇ ਤੁਹਾਨੂੰ ਕਲੀਅਰ ਹੋ ਜਾਣਗੀਆਂ। ਔਰ ਗੀਤ ਲਿਖਿਆ ਭਿੰਦਰ ਨਾਭੀ ਨੇ, ਮਿਊਜ਼ਿਕ ਦਾ ਕੀਤਾ ਮਿਊਜ਼ਿਕ ਕੰਪੇਅਰ ਨੇ, ਔਰ ਜਿਹੜਾ ਵੀਡੀਓ ਕੀਤਾ ਜੋਤ ਨੇ। ਅਲੱਗ ਜਿਹੇ ਕੰਸੈਪਟ ਦਾ ਗਾਣਾ, ਅਲੱਗ ਜਿਹਾ, ਕਿਉਂਕਿ ਵੈਸੇ ਤਾਂ ਰੂਟੀਨ ਦੇ ਵਿੱਚ ਆਪਾਂ ਗੀਤ ਕਰਦੇ ਰਹਿੰਦੇ ਹਾਂ, ਪਰ ਇਸ ਵਾਰੀ ਜਿਹੜਾ ਗੀਤ ਆ ਥੋੜ੍ਹਾ ਜਿਹਾ ਮੇਰੇ ਸਿਲੇਬਸ ਤੋਂ ਹਟ ਕੇ ਆਏ।
ਹੂੰ।
ਹਾਂਜੀ
ਅੱਛਾ, ਪੁਲਿਸ ਦੀ ਵਰਦੀ ਪਾ ਕੇ ਕਿਵੇਂ ਲੱਗਿਆ ਬਾਈ? ਪੁਲਿਸ ਨਾਲ ਤਾਂ ਤੁਹਾਡਾ ਵਾਹ ਪੈਂਦਾ ਰਹਿੰਦਾ, ਕਈ ਨਾਕੇ ਨੂੰ ਕਦੇ ਵੀ ਘੇਰ ਲੈਂਦੇ ਆ ਕਲਾਕਾਰਾਂ ਨੂੰ, ਕਲਾਕਾਰਾਂ ਨੂੰ ਤਾਂ ਬਾਹਲਾ ਘੇਰਦੇ ਆ ਹੁਣ।
ਜੀ, ਪੁਲਿਸ, ਹਾਂ ਪੁਲਿਸ ਵਾਲਿਆਂ ਦੇ ਨਾਲ ਪਿਆਰ ਹੁੰਦਾ ਸਾਡਾ, ਔਰ ਜਦੋਂ ਵੀ ਪੁਲਿਸ ਵਾਲੇ ਮਿਲ ਜਾਂਦੇ ਆ ਨਜ਼ਾਰਾ ਹੀ ਆ ਜਾਂਦਾ। ਮਤਲਬ ਉਹਨਾਂ ਨੂੰ ਐਂ ਹੁੰਦਾ ਕਿਉਂਕਿ ਪਿਆਰ ਕਰਦੇ ਨੇ। ਕਦੇ ਅੱਜ ਤੱਕ ਇਹ ਨਹੀਂ ਹੋਇਆ ਵੀ ਰੋਕਿਆ ਟੋਕਿਆ ਹੋਵੇ, ਤੇ ਪਰ ਇੱਕ ਫੀਲਿੰਗ ਸੀਗੀ, ਮਤਲਬ ਡਰੈਸ ਜਦੋਂ ਪਾਉਂਦੇ ਆ ਨਾ, ਡਰੈਸ ਦਾ ਵੱਖਰਾ ਹੀ ਇੱਕ ਰੁਤਬਾ। ਔਰ ਜੱਸੀ ਨੂੰ ਤਾਂ, ਜੱਸੀ ਦਾ ਤਾਂ ਡਰੀਮ ਵੀ ਸੀਗਾ। ਜੱਸੀ,
ਹਾਂਜੀ, ਸੀਰੀਅਸਲੀ ਮੈਂ ਜਦੋਂ ਛੋਟੀ ਹੁੰਦੀ ਸੀ ਉਦੋਂ ਮੇਰੇ ਪਾਪਾ ਅਕਸਰ ਕਹਿੰਦੇ ਹੁੰਦੇ ਸੀ ਕਿ ਤੂੰ ਵੱਡੀ ਹੋ ਕੇ ਨਾ ਪੁਲਿਸ ਵਾਲੀ ਬਣੀ ਕਿਉਂਕਿ ਤੇਰੇ ਡਰੈਸ ਬਹੁਤ ਜੱਚਣੀ ਆ। ਔਰ ਉਹ ਵਾਲੇ ਜਿਹੜੇ ਸੁਪਨੇ ਸੀਗੇ ਉਹ ਹੁਣ ਪੂਰੇ ਕਰ ਰਹੇ ਹਾਂ ਡਰੈਸ ਪਾ ਕੇ। ਚਲੋ ਇੱਕ।
ਨਹੀਂ, ਪਰ ਉਹ ਬਦਮਾਸ਼ ਵਾਲਾ ਕਿਵੇਂ ਲੱਗਿਆ? ਪਹਿਲਾਂ ਪੁਲਿਸ ਵਾਲੇ ਬਣ ਗਏ, ਫਿਰ ਉਸੇ ਗਾਣੇ 'ਚ ਬਦਮਾਸ਼ ਵੀ ਬਣੇ, ਉਹ ਲੁੱਕ ਜੀ ਉਦਾਂ ਦੀ ਕਰੀ।
ਮੈਂ ਇਹ ਗਾਣੇ ਦਾ ਜਿਹੜਾ ਕਨਸੈਪਟ ਹੈ, ਮਤਲਬ ਉਹ 'ਚ ਇੱਕ ਐਜ ਐਕਟਰ ਮੈਂ ਮਤਲਬ ਗਾਣੇ ਦੇ ਵਿੱਚ ਇੱਕ ਗਾਣਾ ਬਣ ਰਿਹਾ ਜਿੱਦਾਂ ਫਿਲਮ 'ਚ ਫਿਲਮ।
ਨਹੀਂ, ਉਹ ਤਾਂ ਉਹਦਾ ਸੁਪਨਾ ਸੀਗਾ ਜੱਸੀ ਜੀ ਦਾ ਵੀ ਉਹ ਪੁਲਿਸ ਵਾਲਾ ਬਣਨਾ, ਇਹ ਗੈਂਗਸਟਰ ਵਾਲਾ ਜਾਂ ਗੰ- ਗੁੰਡੇ ਵਾਲਾ ਤੁਹਾਡਾ ਸੁਪਨਾ ਸੀਗਾ?
ਨਹੀਂ ਨਹੀਂ, ਮੇਰਾ ਗੁੰਡੇ ਵਾਲਾ, ਮੈਂ ਗੁੰਡਾ ਨਹੀਂ ਬਣਿਆ ਇਹਦੇ 'ਚ।
ਅੱਛਾ,
ਇਹ 'ਚ ਲੁੱਕ ਹੀ ਇੱਦਾਂ ਦੀ ਹੈ, ਥੋੜ੍ਹੀ ਜਿਹੀ ਸਟਾਈਲਿਸ਼ ਜੀ ਬਣਾਈ ਹੋਈ ਹੈ।
ਠੀਕ।
ਹੂੰ
ਕੀ ਤੁਸੀਂ ਗਾਣੇ ਦੇ ਕੁਝ ਬੋਲ ਸੁਣਾ ਸਕਦੇ ਹੋ ਇਸੇ ਗਾਣੇ ਦੇ?
ਮੈਂ ਗਾਣਾ ਤੁਹਾਨੂੰ, ਹਾਂਜੀ ਬੋਲੋ।
ਹਾਂਜੀ, ਤੁਹਾਡੇ ਤੋਂ ਸਟਾਰਟ ਹੈ, ਇੱਕ ਇੱਕ ਲਾਈਨ ਹੈ ਨਾ ਸਾਡੇ ਦੋਨਾਂ ਦੀ Song।
Yes sir ਜੀ।
ਕੀ ਸੀਗਾ? ਮੇਨ ਲਾਈਨ ਹੀ ਯਾਦ ਆ ਸਾਡੇ ਹੁਣ, ਰੀਸ ਤਾਂ ਜੱਟ ਦੀ ਹੁੰਦੀ ਨਹੀਂ, ਸਾਲੇ ਨੋਟ ਕਮਾਉਂਦੇ ਭੰਡ ਭੰਡ ਕੇ। ਪੂਰਾ ਗਾਣਾ ਹੁਣ ਮੇਰੇ ਪ੍ਰੋਪਰ ਯਾਦ ਨਹੀਂ ਹੈਗਾ ਜੀ। ਹਾਂ
ਅੱਛਾ, ਪੁਰਾਣੇ
ਇਹ ਸਾਲੇ ਸ਼ਬਦ ਕਿਉਂ ਪਾਇਆ ਗਾਣੇ ਦੇ ਵਿੱਚ?
ਹੈ ਜੀ।
ਸਾਲੇ ਸ਼ਬਦ ਕਿਉਂ ਪਾਇਆ ਗਾਣੇ 'ਚ? ਕੀ ਰੀਜ਼ਨ ਹੈ ਇਹਦਾ?
ਸਾਲੇ ਬਸ ਇੱਕ ਇੱਕ ਪ੍ਰਨਾਊਨ ਹੈ, ਜਿੱਦਾਂ ਆਪਾਂ ਆਮ ਰੂਟੀਨ ਦੇ ਵਿੱਚ ਕਹਿ ਦਿੰਦੇ ਆ ਨਾ ਵੀ ਹਾਂ ਬਸ ਉਹ ਸਾਰੇ ਵੀ ਉਹ ਕਹਿ ਕੇ ਇੱਦਾਂ ਇੱਦਾਂ ਦਾ ਵੀ ਵੀ ਉਹ ਹੁਣ ਵੀ ਸਾਲੇ ਨੋਟ ਕਮਾਉਂਦੇ ਭੰਡ ਕੇ।
ਸਾਲੇ ਤਾਂ ਪੰਜਾਬੀਆਂ ਦੇ ਮੂੰਹ ਤੇ ਗਾਲ ਚੜੀ ਹੁੰਦੀ ਹੈ। ਕੋਈ ਰੀਜ਼ਨ ਹੈ ਸਾਲੇ ਪਾਉਣ ਦਾ ਵਿੱਚ?
ਨਹੀਂ, ਵੈਸੇ ਰੂਟੀਨ ਦੇ ਵਿੱਚ ਹੀ ਗਾਣਾ ਬਣਿਆ ਸੀ, ਉੱਦਾਂ ਹੀ ਗਾਤਾ ਫਿਲਰ 'ਚ।
ਫਿਲਰ ਫਿਲਰ ਭਰਿਆ।
ਹਾਂਜੀ ਹਾਂ, ਇਹੀ ਸੀਗਾ।
ਅੱਛਾ ਪੁਰਾਣੇ ਖੁੰਡ ਬਾਈ ਤੁਸੀਂ ਆਪਦੇ ਆਪ ਨੂੰ ਤਾਂ ਨਹੀਂ ਕਹਿ ਰਹੇ ਕਿ ਤੁਸੀਂ ਤਾਂ ਵੈਸੇ ਨਵੇਂ ਹੀ ਲੱਗਦੇ ਹੋ, ਤੁਸੀਂ ਕਾਹਤੋਂ ਕਹਿ ਰਹੇ ਹੋ ਪੁਰਾਣੇ ਖੁੰਡ ਆ ਇਹ?
ਜੇ ਸਾਲੇ ਦੀ ਜਗ੍ਹਾ ਤੇ
ਪੁਰਾਣੇ ਖੁੰਡ,
ਗਾਣੇ ਦੇ ਵਿੱਚ ਜ਼ਿਕਰ ਹੈ ਨਾ।
ਅੱਛਾ ਖੁੰਡ ਛੇੜ, ਛੇੜ ਦੇ ਖੁੰਡ ਪੁਰਾਣੇ ਜਿਹੜੇ ਮਾਰ ਪੱਟਾਂ ਦੇ ਥਾਪੀ ਨੇ।
ਛੇੜ ਦੇ ਖੁੰਡ ਪੁਰਾਣੇ ਜਿਹੜੇ।
ਉਹ ਮਤਲਬ ਆਪਦੇ ਆਪ ਨੂੰ ਹੀ ਮਤਲਬ ਕਹਿੰਦਾ ਵੀ ਬੰਦਾ ਵੀ ਪੰਗੇ ਲੈਂਦੇ ਨੇ ਹੈ ਨਾ, ਵੀ ਐਂ ਕਰਦੇ ਨੇ ਐਂ ਕਰਦੇ ਨੇ, ਅਤੇ ਉਹ ਹਰੇਕ ਨੂੰ ਐਂ ਲੱਗਦਾ ਹੁੰਦਾ ਵੀ ਮੈਨੂੰ ਵੀ ਐਵੇਂ ਵੀ ਐਂ ਵੀਹ ਕੁ ਸਾਲ ਹੋ ਗਏ ਪੁਰਾਣਾ ਹੋ ਹੀ ਗਿਆ ਹੋਊਗਾ। ਹਾਂਜੀ
ਪੰਜਾਬ ਦੀ ਨੌਜਵਾਨੀ ਅਕਸਰ ਆਪਾਂ ਦੇਖਦੇ ਹਾਂ ਗਾਣਿਆਂ ਤੋਂ ਪ੍ਰਭਾਵਿਤ ਹੁੰਦੀ ਆ, ਪ੍ਰਫੁੱਲਿਤ ਹੋ ਜਾਂਦੀ ਹੈ।
ਲੋਕ।
ਕਦੀ ਅਸਲੇ ਆ ਜਾਂਦੇ ਆ, ਕਦੀ ਨਸ਼ੇ ਆ ਜਾਂਦੇ ਆ, ਕਦੀ ਖੁੰਡ ਆ ਜਾਂਦਾ। ਪਰ ਲੱਗਦਾ ਨਹੀਂ ਪੰਜਾਬ ਨੂੰ ਜਿਹੜੀ ਨਜ਼ਰ ਲੱਗੀ ਹੈ, ਕੁਝ ਗਾਣਾ ਇਹੋ ਜਿਹਾ ਬਣਨਾ ਚਾਹੀਦਾ ਕਿ ਯੂਥ ਚੰਗੇ ਪਾਸੇ ਜਾਵੇ? ਇਹੋ ਜਿਹੇ ਗਾਣੇ ਜੇ ਘੱਟ ਪ੍ਰਮੋਟ ਹੋਣ ਤੇ ਚੰਗੀ ਗੱਲ ਨਹੀਂ ਹੁੰਦੀ?
ਨਹੀਂ, ਬਿਲਕੁਲ ਵਧੀਆ ਗੱਲ ਆ, ਔਰ ਚੰਗੇ ਮੈਂ ਹੁਣ ਤੱਕ ਚੰਗਾ ਹੀ ਗਾਇਆ, ਔਰ ਇਹ ਵੀ ਗਾਣਾ ਚੰਗਾ ਹੀ ਆ।
ਹੂੰ।
ਇਹਦੇ 'ਚ ਕੋਈ ਇੱਦਾਂ ਦਾ ਨਹੀਂ ਹੈਗਾ ਵੀ ਬਸ ਇੱਕ ਹਾਂ, ਜਦੋਂ ਤੁਸੀਂ ਕੁਛ ਬਣਦੇ ਹੋ, ਤੁਸੀਂ ਕੁਛ ਕਰਦੇ ਹੋ, ਉਦੋਂ ਜ਼ਰੂਰ ਤੁਹਾਡੇ ਦਿਮਾਗ 'ਚ ਹੁੰਦਾ ਯਾਰ ਵੀ ਮੈਂ ਮੈਂ ਤਾਂ ਹੈਗਾ ਹੀ ਆ ਕੁਛ ਨਾ ਕੁਛ ਨਾ। ਜਿੰਨਾ ਚਿਰ ਤੁਸੀਂ ਆਪਦੇ ਆਪ ਨੂੰ ਵੈਲਿਊ ਨਹੀਂ ਦਿੰਦੇ, ਆਪਦੀ ਕਦਰ ਆਪ ਨਹੀਂ ਕਰਦੇ, ਫਿਰ ਲੋਕ ਵੀ ਨਹੀਂ ਕਰਦੇ।
ਲੱਗਦਾ ਆਣੇ ਚਾਹੀਦੇ ਇੱਦਾਂ ਦੇ ਗਾਣੇ?
ਮਤਲਬ ਨਹੀਂ, ਆਪਣੀ ਤਾਰੀਫ ਤੁਸੀਂ ਕਰਨੀ ਮਾੜੀ ਥੋੜ੍ਹੀ ਆ, ਪਰ ਕਿਸੇ ਇਸ ਢੰਗ ਦੇ ਨਾਲ ਨਾ ਨਾ ਕਰੋ ਵੀ ਤੁਸੀਂ ਗਾਣਾ ਲੈ ਕੇ ਕਰ ਰਹੇ ਹੋ ਜਾਂ ਕੁਛ ਹੋਰ ਕਰ ਰਹੇ ਹੋ।
ਹੂੰ।
ਇਹ ਗਾਣੇ 'ਚ ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਹਾਂਜੀ, ਇਹ ਗਾਣਾ ਆਮ ਜਿੱਦਾਂ ਦੇ ਮੋਟੀਵੇਸ਼ਨ ਗਾਣੇ ਹੁੰਦੇ ਆ ਜਾਂ ਮੈਂ ਜਿਵੇਂ ਗੀਤ ਹੁੰਦਾ ਆਪਣੀ ਤਾਰੀਫ ਵਾਲਾ, ਉੱਦਾਂ ਦਾ ਗੀਤ ਹੈ।
ਪੁਰਾਣਾ ਖੁੰਡ ਤੁਹਾਨੂੰ ਮੰਨਿਆ ਜਾਵੇ, ਬੱਬੂ ਮਾਨ ਨੂੰ ਜਾਂ ਗੁਰਦਾਸ ਮਾਨ ਨੂੰ ਮੰਨਿਆ ਜਾਵੇ?
ਨਹੀਂ, ਪ- ਅਸਲੀ ਤਾਂ ਖੁੰਡ ਉਹੀ ਨੇ ਪੁਰਾਣੇ ਤਾਂ ਬਾਬੇ ਹੈ ਨਾ, ਜਿਵੇਂ ਮਾਨ ਸਾਹਿਬ ਹੈ ਜਾਂ ਬੱਬੂ ਨੂੰ ਆਪਾਂ ਕਹਿੰਦੇ ਹਾਂ, ਜਿਵੇਂ ਕਹਿੰਦੇ ਬੱਬੂ ਬਾਈ ਨਾਲ ਨਾਮ ਜੁੜਦਾ ਹੁੰਦਾ ਇਹ ਹੈ ਨਾ। ਸੋ ਅਸਲੀ ਤਾਂ ਉਹੀ ਨੇ, ਅਸੀਂ ਤਾਂ ਹਜੇ ਤੁਰਦੇ ਪਏ ਹਾਂ ਪੈਰਾਂ 'ਤੇ ਮਗਰ ਮਗਰ। ਹੂੰ।
ਤੇ ਭਗਵੰਤ ਮਾਨ ਜੀ ਪੰਜ- ਅਹ ਆਪਣੇ ਮੁੱਖ ਮੰਤਰੀ ਸਾਹਿਬ ਨੇ, ਔਰ ਕਾਫੀ ਦੇਰ ਤੋਂ ਜਿਹੜੀ film industry, Punjabi film industry ਆ, ਗਾਣਿਆਂ ਲਈ ਸ਼ੂਟਿੰਗ ਲਈ ਉਹਨਾਂ ਨੂੰ ਜਗ੍ਹਾ ਚਾਹੀਦੀ ਹੁੰਦੀ ਹੈ, ਇੱਥੇ ਫਿਲਮ ਸਿਟੀ ਕਿਉਂ ਨਹੀਂ ਆ ਰਹੀ? ਤੁਸੀਂ ਇਹ- ਇਸ ਚੀਜ਼ ਦੀ ਸਿੰਗਰ ਸਾਰੇ ਮੰਗ ਕਿਉਂ ਨਹੀਂ ਕਰਦੇ?
ਇਹ ਬਹੁਤ ਵਧੀਆ ਸਵਾਲ ਆ ਤੇਰਾ। ਮੈਂ ਵੀ ਸੋਚਦਾ ਹੁੰਦਾ, ਮੈਂ ਪਿੱਛੇ ਜੇ ਅਸੀਂ ਸਾਰੇ ਗੱਲ ਕਰ ਰਹੇ ਸੀ ਕਿ ਜਿੰਨਾ ਮਾਨ ਸਰਕਾਰ ਨੂੰ ਕਲਾਕਾਰਾਂ ਨੇ ਔਰ ਐਨ ਆਰ ਆਈ ਭਰਾਵਾਂ ਨੇ ਜਿੰਨੀ ਸਪੋਰਟ ਕੀਤੀ ਆ, ਸਭ ਤੋਂ ਜ਼ਿਆਦਾ ਮਤਲਬ ਉਹਨਾਂ ਨੇ ਬਿਨਾਂ ਕਿਸੇ ਪਰਵਾਹ ਕਰੇ, ਪਰ ਕਲਾਕਾਰਾਂ ਲਈ ਮੈਂ ਯਾਰ ਕੁਛ ਵੀ ਨਹੀਂ ਕੀਤਾ ਹੈ ਨਾ। ਇਹ ਹੋਣੀ ਚਾਹੀਦੀ ਹੈ ਗੱਲ, ਔਰ ਇਹ ਤੁਹਾਡੇ ਮੈਸੇਜ ਦੇ ਰਾਹੀਂ ਹੋ ਸਕਦਾ ਮੈਸੇਜ ਚੱਲ ਜੇ ਉਹਨਾਂ ਦੇ ਦਿਮਾਗ 'ਚ ਆ ਜੇ ਗੱਲ, ਪਰ ਇਹ ਹੋਣਾ ਚਾਹੀਦਾ punjabi music industry ਦੇ। ਬਾਕੀ ਮੇਰੇ ਖਿਆਲ ਦੇ ਵਿੱਚ ਕਾਫੀ ਕੁਛ ਹੋ ਵੀ ਰਿਹਾ, ਸੈਂਸਰ ਵਗੈਰਾ ਹੋਰ, ਪਰ ਜਿੰਨੇ ਆਰਟਿਸਟਾਂ ਨੇ, ਜਿਵੇਂ ਢੋਲਕ ਵਾਲੇ ਤੋਂ ਲੈ ਕੇ ਭੰਗੜੇ ਵਾਲੇ ਤੋਂ ਲੈ ਕੇ ਛੋਟਾ ਵੱਡਾ ਕਲਾਕਾਰ, ਹਰੇਕ ਬੰਦੇ ਨੇ ਮਾਨ ਸਾਹਿਬ ਦੀ ਉਹਦਾ ਹੈ ਨਾ।
ਨਹੀਂ, ਇਸ ਗੱਲ ਨੂੰ ਪ੍ਰੀਤੀ ਸਪਰੂ ਜੀ ਨੇ ਚੱਕਿਆ ਸੀਗਾ, ਉਸ ਤੋਂ ਬਾਅਦ ਫਿਰ ਗੱਲ ਠੰਡੀ ਹੋ ਗਈ।
ਹਾਂਜੀ ਹਾਂ, ਇਹ ਚਾਹੀਦਾ ਕਿਉਂਕਿ ਬਹੁਤ ਵੱਡਾ ਰੁਜ਼ਗਾਰ ਹੈ ਜਿਹੜੀ ਸਾਡੀ ਮਿਊਜ਼ਿਕ ਇੰਡਸਟਰੀ ਹੈ ਜਾਂ ਸਾਡਾ ਮੀਡੀਆ ਲਾਈਨ ਹੈ ਜਾਂ ਕੋਈ ਹੋਰ ਹੈ। ਕਿੰਨੇ ਲੋਕ ਜੁੜੇ ਹੋਏ ਆ, ਕਿੰਨੇ ਪਰਿਵਾਰ ਜੁੜੇ ਹੋਏ ਆ, ਪਰ ਕਿਸੇ ਵੀ ਗੌਰਮੈਂਟ ਦਾ, ਇਸ ਸਰਕਾਰ ਦਾ ਨਹੀਂ, ਕਿਸੇ ਵੀ ਗੌਰਮੈਂਟ ਦਾ ਅੱਜ ਤੱਕ ਇਹਦੇ ਵੱਲ ਕੋਈ ਧਿਆਨ ਨਹੀਂ ਆਇਆ ਕਿਸੇ ਵੀ ਪੱਖ ਦੇ ਉੱਤੇ, ਕਿਉਂਕਿ ਚਾਹੀਦਾ ਕਿਉਂਕਿ ਇੰਨਾ ਰੁਜ਼ਗਾਰ ਇੰਨੇ ਲੋਕਾਂ ਨੂੰ, ਮਿਊਜ਼ਿਕ ਵਾਲਿਆਂ ਤੋਂ ਲੈ ਕੇ ਗੀਤ ਬਣਾਉਣ ਵਾਲਿਆਂ ਤੋਂ ਲੈ ਕੇ ਆਉਣ ਵਾਲਿਆਂ ਤੋਂ ਲੈ ਕੇ ਮੀਡੀਆ ਵਾਲਿਆਂ ਤੋਂ ਲੈ ਕੇ ਸਾਰਿਆਂ ਦਾ ਬਹੁਤ ਇੱਧਰਲੇ ਪਾਸੇ ਕੁਛ ਨਾ ਕੁਛ ਹੋਣਾ ਚਾਹੀਦਾ, ਜ਼ਰੂਰੀ ਹੈ।
ਅੱਛਾ, ਜਿਵੇਂ ਮਾਨ ਸਾਹਿਬ ਨੇ ਨਾ ਪਿੱਛੇ ਜਿਹੇ ਕਿਹਾ ਸੀ, ਉਹ ਕਹਿੰਦੇ ਮੇਰੇ ਲਈ ਕੋਈ ਵੀ ਨਹੀਂ ਬੋਲਿਆਗਾ ਜਦੋਂ ਮੇਰਾ ਰੌਲਾ ਪਿਆ, ਤੇ ਤੁਹਾਡੇ ਨਾਲ ਉਹਨਾਂ ਦੀ ਬੜੀ ਨੇੜਤਾ ਰਹੀ ਆ, ਤੁਸੀਂ ਕੀ ਕਹਿਣਾ ਚਾਹੋਗੇ? ਲਗਾਤਾਰ ਉਹਨਾਂ ਨੇ ਹੁਣ ਵੀ ਮਾਫੀ ਮੰਗੀ ਹੈ, ਪਹਿਲਾਂ ਵੀ ਮੰਗਦੇ ਆਏ ਨੇ, ਤੁਹਾਡੇ ਘਰੇ ਵੀ ਆਉਂਦੇ ਰਹੇ ਨੇ।
ਮਾਨ ਸਾਹਿਬ ਗੁਰਦਾਸ ਮਾਨ ਜੀ ਦੀ ਗੱਲ ਕਰਦੇ ਆ।
ਗੁਰਦਾਸ ਮਾਨ। ਹਾਂ, ਤੇ ਉਹਨਾਂ
ਨਹੀਂ, ਮੈਂ ਤਾਂ ਉਹਨਾਂ ਲਈ ਕੀ ਕਹਿ ਸਕਦਾ, ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ, ਕਿਉਂਕਿ ਆਪਾਂ ਤਾਂ ਉਹ ਬੰਦੇ ਆ ਵੀ ਉਦੋਂ ਸ਼ੁਰੂ ਤੋਂ ਲੈ ਕੇ ਉਹਨਾਂ ਨੂੰ ਦੇਖਿਆ, ਉਹਨਾਂ ਨੂੰ ਦੇਖ ਦੇਖ ਕੇ ਤੁਰੇ ਆ, ਗੁਰੂ ਮੰਨਿਆ ਹੋਇਆ ਦਿਲ ਚੋਂ ਹੈ ਨਾ। ਸੋ ਮੇਰਾ ਜਿਹੜਾ ਮੇਨ ਟਾਰਗੇਟ ਹੁੰਦਾ ਉਹਦੀ ਉਹਨਾਂ ਦੀ ਸਟੇਜ ਦੇਖਣ 'ਤੇ, ਉਹਨਾਂ ਦੇ ਸ਼ਬਦਾਂ 'ਤੇ, ਉਹ ਕੀ ਗਾਉਂਦੇ ਨੇ, ਕਿਵੇਂ ਗਾਉਂਦੇ ਨੇ, ਹੈ ਨਾ।
ਪਰ ਉਹਦੇ ਸ਼ਬਦਾਂ ਨੂੰ ਲੈ ਕੇ ਪਿਆ ਸੀ, ਉਹ ਕਹਿੰਦੇ ਉਦੋਂ ਉਦੋਂ ਕੋਈ ਬੋਲਿਆ ਨਹੀਂ, ਚਲੋ ਮੇਰੇ ਤੋਂ ਬੋਲਿਆ ਗਿਆ, ਪਰ ਤੁਸੀਂ।
ਨਹੀਂ, ਸਾਰੇ ਮੈਂ ਉਦੋਂ ਵੀ ਬੋਲਿਆ ਸੀਗਾ, ਮੈਂ ਗਾਲਾਂ ਗੂਲਾਂ ਲੈ ਕੇ ਹਟ ਗਿਆ, ਠੀਕ ਹੈ। ਹੁਣ ਵੀ ਮੈਂ ਬੋਲਿਆ ਸੀ, ਜਿੰਨਾ ਕੁ ਜਿੰਨਾ ਕੁ ਮੈਨੂੰ ਜਾਣਦੇ ਨੇ ਲੋਕ, ਉਹ ਕਰਦੇ ਨੇ, ਜਿੰਨੀ ਕੁ ਮੇਰੀ ਗੱਲ ਦੀ ਵੈਲਿਊ ਬਣਦੀ ਹੈ। ਪਰ ਮੇਰੇ ਵੱਲੋਂ ਹੁੰਦਾ ਜਿਹੜੀ ਸਹੀ ਹੈ ਗੱਲ, ਕਿਉਂਕਿ ਉਹਨਾਂ ਨੇ ਚਲੋ ਸੁਭਾਵਿਕ ਨਿਕਲ ਗਈ, ਫਿਰ ਮਾਫੀ ਮੰਗ ਲਈ, ਫਿਰ ਉਹ ਬਸ ਉਹ ਅਲੱਗ-ਅਲੱਗ ਤਰੀਕੇ ਦੇ ਨਾਲ ਕਿਰਪਾ ਹੋ ਗਈ।
ਦੀਪ ਜੀ, ਪੰਜਾਬ ਦੇ ਵਿੱਚ ਦੋ ਸਿੰਗਰਾਂ ਨੂੰ ਛੱਡ ਕੇ ਬਾਕੀ ਸਿੰਗਰ ਸਿਕਿਉਰਿਟੀ ਵਾਪਸ ਲੈ ਲਈ ਪੰਜਾਬ ਸਰਕਾਰ ਨੇ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਕਿਹੜੇ ਸਿੰਗਰਾਂ ਲੈ ਕੇ ਜੀ?
ਦੋ ਸਿੰਗਰ ਨੂੰ ਛੱਡ ਕੇ ਬਾਕੀ ਸਾਰੇ ਸਿੰਗਰ ਦੀ ਪੰਜਾਬ ਸਰਕਾਰ ਨੇ ਸਿਕਿਉਰਿਟੀ ਵਾਪਸ ਲੈ ਲਈ।
ਦੋ ਕੋਲੇ ਮੈਨੂੰ ਮੈਨੂੰ ਇਹ ਨਹੀਂ ਪਤਾ ਵੀ ਕਿਹੜੇ ਕਿਹੜੇ ਕੋਲੇ ਹੁਣ।
ਦੋ ਹੀ ਆ, ਗਿੱਪੀ ਗਰੇਵਾਲ ਤੇ ਬੱਬੂ ਮਾਨ ਦੀ ਸਿਕਿਉਰਿਟੀ ਛੱਡ ਕੇ ਬਾਕੀ ਸਾਰੇ ਸਿਕਿਉਰਿਟੀ ਵਾਪਸ ਲੈ ਲਈ ਪੰਜਾਬ ਸਰਕਾਰ ਨੇ।
ਨਹੀਂ, ਮੇਰੇ ਖਿਆਲ 'ਚ ਜਿਨ੍ਹਾਂ ਨੂੰ ਲੋੜ ਹੋਊਗੀ ਉਹਨਾਂ ਕੋਲੇ ਤਾਂ ਹੈਗੀ ਆ, ਹੋਏਗੀ। ਬਾਕੀਆਂ ਦਾ ਇਹ ਹੈ ਵੀ ਕੋਈ ਹੋ ਸਕਦਾ ਆਪਦਾ ਪ੍ਰਾਈਵੇਟ ਰੱਖੀ ਬੈਠਾ ਹੋਵੇ ਨਾ, ਜਾਂ ਕੋਈ ਹੋਰ ਤਰੀਕਾ ਹੋਣਾ।
ਅੱਛਾ ਸਰ, ਜਦੋਂ ਕੋਈ
ਮੈਨੂੰ ਇਹਦੇ ਬਾਰੇ ਮੈਨੂੰ ਇਹਦੇ ਬਾਰੇ ਉਹਦੇ ਬਾਰੇ ਬਹੁਤੀ ਨੌਲੇਜ ਨਹੀਂ ਹੈਗੀ।
ਪ੍ਰਾਈਵੇਟ ਤਾਂ ਸਾਰਿਆਂ ਕੋਲ ਹੀ ਹੁੰਦੇ ਬਾਊਂਸਰ ਆਪਣੇ ਆਪਣੇ, ਜਿਹੜੀ ਸਰਕਾਰੀ ਸਿਕਿਉਰਿਟੀ ਉਹ ਵਾਪਸ ਲਿੱਤੀ ਗਈ ਹੈ।
ਅਤੇ
ਸਰ ਜਦੋਂ ਕੋਈ ਫਿਲਮ ਨਵੀਂ ਆਉਂਦੀ ਹੈ, ਜਿੰਨਾ ਐਮਰਜੈਂਸੀ, ਸ਼ਾਹਕੋਟ ਫਿਲਮ ਆਈ ਹੈ, ਇਹਨਾਂ ਦਾ ਵਿਰੋਧ ਹੋਇਆ ਸ਼ਿਵ ਸੈਨਾ ਵੱਲੋਂ, ਇਹ ਕਿਉਂ ਹੋ ਰਿਹਾ ਵਿਰੋਧ ਇਹਨਾਂ ਦਾ?
ਕਿੱਦਾਂ ਜੀ?
ਸਰ, ਕਹਿ ਇਹਦੇ ਕਹਿਣ ਦਾ ਮਤਲਬ ਇਹ ਕਿ ਜਿਵੇਂ ਆਰਟਿਸਟ ਜਿਹੜੇ ਫਿਲਮਾਂ ਕਰਦੇ ਨੇ,
ਜਿਹਦਾ ਦੋ ਫਿਲਮ ਅਮ
ਹੂੰ
ਠੀਕ ਹੈ ਜੀ, ਜਿੱਦਾਂ ਸ਼ਾਹਕੋਟ ਆਈ ਆ ਹੁਣ ਗੁਰੂ ਰੰਧਾਵੇ ਦੀ, ਇੱਕ ਐਮਰਜੈਂਸੀ ਸੀ ਕੰਗਨਾ ਰਣੌਤ ਦੀ, ਵੀ ਵਿਰੋਧ ਹੁੰਦਾ ਵਾ।
ਹੂੰ
ਸ਼ਿਵ ਸੈਨਾ ਵਾਲੇ ਇਹ ਕਹਿੰਦੇ ਨੇ ਵੀ ਆਪਣਾ ਆਰਟਿਸਟ ਜਿਹੜੇ ਹੈਗੇ ਨੇ ਵੀ ਫਿਲਮਾਂ ਬਣਾ ਰਹੇ ਹੁੰਦੇ ਪੈਸੇ ਖਾਤਰ, ਵੀ ਉਹਨਾਂ ਨੂੰ ਇੱਦਾਂ ਦਾ ਫਿਲਮਾਂ 'ਚ ਨਹੀਂ ਦਿਖਾਉਣਾ ਚਾਹੀਦਾ। ਵੀ ਇਹਦੇ ਵਿੱਚ ਤੁਹਾਡਾ ਕੀ ਕਹਿਣਾ?
ਮੈਂ ਹਜੇ ਫਿਲਮ ਨਹੀਂ ਵੇਖੀ ਸ਼ਾਹਕੋਟ, ਹੈ ਨਾ।
ਨਹੀਂ, ਜਿਵੇਂ ਐਮਰਜੈਂਸੀ ਐਮਰਜੈਂਸੀ ਫਿਲਮ ਆਈ ਹੈ, punjab ਤੇ ਪੂਰੇ punjab ਨੇ ਵਿਰੋਧ ਕੀਤਾ ਕੰਗਨਾ ਰਣੌਤ ਦੀ।
ਅਤੇ ਉਹ ਨੈਚੁਰਲੀ ਆ, ਉਹ ਫਿਰ ਸਾਡਾ ਬਣਦਾ ਮਤਲਬ, ਕਿਉਂਕਿ ਉਹ ਸਾ ਜੇ ਉਹਨੂੰ ਸਾਡੀ ਪੰਜਾਬੀ ਕੌਮ ਨੂੰ, ਸਾਡੇ ਸਿੱਖ ਭਾਈਚਾਰੇ ਨੂੰ ਉਹਦੇ 'ਤੇ ਕੋਈ ਤਾਂਚ ਕਰੂਗਾ ਜਾਂ ਸਾਡੀ ਧਾਰਮਿਕ ਭਾਵਨਾ ਨੂੰ ਕੋਈ ਠੇਸ ਪਹੁੰਚਾਊਗਾ, ਤੇ ਨੈਚੁਰਲੀ ਆਪਾਂ ਵਿਰੋਧ ਕਰਾਂਗੇ। ਪਰ ਸ਼ਾਹਕੋਟ ਬਾਰੇ ਮੈਨੂੰ ਨਹੀਂ ਪਤਾ ਵੀ ਕਿੱਦਾਂ ਦੀ ਫਿਲਮ ਹੈ।
ਔਰ ਇਹ ਫਿਲਮਾਂ ਜਾਣ ਕੇ ਬਣਾਈਆਂ ਜਾਂਦੀਆਂ,
ਸਰ, ਤੁਹਾਡਾ ਕੀ ਕਹਿਣਾ ਤੁਹਾਡਾ ਕੀ ਕਹਿਣਾ ਹੈ ਕੰਗਨਾ ਰਣੌਤ ਨੂੰ ਕੀ
ਮੈਂ ਮੇਰਾ ਕਹਿਣਾ ਇਹੀ ਹੈ, ਮੈਂ ਤਾਂ ਸ਼ੁਰੂ ਤੋਂ ਲੈ ਕੇ ਅੰਤ ਤੱਕ, ਮੈਂ ਜੇ ਕਿਤੇ ਕਦੇ ਚੁਰਾਸੀ ਦੀ ਗੱਲ ਵੀ ਹੋਈ ਆ ਜਾਂ ਕਿਤੇ ਹੋਰ ਵੀ ਗੱਲ ਹੁੰਦੀ ਆ, ਵੀ ਯਾਰ ਜਿਹੜਾ ਧਾਰਮਿਕ ਮੁੱਦੇ ਆ ਜਾਂ ਕੋਈ ਹੋਰ ਆ, ਵੀ ਕਿਸੇ ਦੀਆਂ ਭਾਵਨਾਵਾਂ ਨੂੰ ਭੜਾ ਭੜਕਾ ਕੇ ਉਹ 'ਤੇ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ, ਹੈ ਨਾ।
ਜੱਸੀ ਜੀ, ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਗਾਣੇ ਦੇ ਵਿੱਚ?
ਆਰਟਿਸਟ ਨੂੰ ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ? ਆਰਟਿਸਟ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਇੱਦਾਂ ਦੀ ਫਿਲਮਾਂ ਬਣਾਉਂਦੇ ਨੇ?
ਜਿਹੜੇ ਬਣਾਉਂਦੇ ਨੇ ਉਹ ਭੁਗਤਦੇ ਨੇ, ਹੈ ਨਾ। ਜਿੱਦਾਂ ਦਾ ਜੇ ਕੋਈ ਇਹ ਇੱਕ ਕਰਮਾ ਫਲ ਹੈ, ਇਹ ਸਾਲਾ ਨੈਚੁਰਲੀ ਆ ਸਾਰਾ ਕੁਛ। ਮਤਲਬ ਜੋ ਕਰੋਗੇ ਉਹ, ਚਾਹੇ ਤੁਸੀਂ ਚੰਗੇ ਬਣ ਕੇ ਕਿਹੜਾ, ਮੈਂ ਹੁਣ ਜਿਵੇਂ ਬੈਠਾ ਇੱਥੇ ਤੁਹਾਡੇ ਸਾਹਮਣੇ ਬੜੀਆਂ ਚੰਗੀਆਂ ਚੰਗੀਆਂ ਗੱਲਾਂ ਕਰਕੇ, ਸਿਆਣੀਆਂ ਸਿਆਣੀਆਂ ਕਰਕੇ ਇੱਥੋਂ ਨਿਕਲਦਾ, ਮੈਂ ਇੱਦਾਂ ਕਰਦਾ ਅਤੇ ਅੰਦਰੋਂ ਮੈਂ ਕੁਛ ਹੋਰ ਹਾਂ, ਪਰ ਉਹ ਕਿਤੇ ਨਾ ਕਿਤੇ ਕਦੇ ਨਾ ਕਦੇ ਉਹ ਆ ਹੀ ਜਾਂਦਾ ਅਤੇ ਉਹਦਾ ਭੁਗਤਣਾ ਤਾਂ ਪੈਂਦਾ ਹੀ ਹੈ।
ਲੱਗਦਾ ਇਹ ਸ਼ਾਰਟਕਟ ਜਰੀਆ ਹੈ।
ਨਹੀਂ, ਇਹਦੇ 'ਚ ਇਸ ਤਰ੍ਹਾਂ ਵਾ ਕਿ ਇਹ ਜਿਹੜਾ ਡਾਇਰੈਕਟਰ ਦਾ ਦੱਸਿਆ ਹੋਇਆ ਹੁੰਦਾ ਕਿ ਐਕਟਰ ਖੁਦ ਕਰਦਾ ਇਹ ਸਭ ਕੁਝ?
ਨਹੀਂ, ਕਈ ਵਾਰੀ ਇਹ ਹੁੰਦਾ ਵੀ ਜਿਵੇਂ ਹਲ ਹਰ ਤਰ੍ਹਾਂ ਦਾ ਵੀ ਕੋਈ ਬੰਦਾ ਹੀਰੋ ਬਣਨਾ ਚਾਹੁੰਦਾ, ਜਿਵੇਂ ਮੈਂ ਆ, ਮੈਨੂੰ ਮੈਂ ਮੈਂ ਆਦਾ ਮੈਂ ਹੀਰੋ ਬਣਨਾ, ਮੈਂ ਇੱਦਾਂ ਕਰਕੇ ਜੇ ਤਾਂ ਮੈਨੂੰ ਲੱਗਦਾ ਯਾਰ ਵੀ ਮੇਰਾ ਕੁਛ ਬਣਦਾ ਨਹੀਂ, ਮੈਂ ਹੋਰ ਨਹੀਂ ਜਿੱਦਾਂ ਦਾ ਹੈਗਾ, ਮੈਨੂੰ ਕੁਛ ਨਾ ਕੁਛ ਕਰ ਲੈਣਾ ਚਾਹੀਦਾ, ਕੰਮ ਨਹੀਂ ਮਿਲਦਾ, ਤਾਂ ਹੋ ਸਕਦਾ ਬੰਦਾ ਮਜਬੂਰ ਹੋ ਕੇ ਕਰ ਦੇ।
ਹੂੰ।
ਜੇ ਮੈਨੂੰ ਲੱਗਦਾ ਯਾਰ ਮੇਰਾ ਸਰਦਾ ਤੇ ਮੈਂ ਨਹੀਂ ਕਰੂੰਗਾ। ਇਹ ਬੰਦੇ ਦੇ ਮਾਈਂਡ 'ਤੇ ਡਿਪੈਂਡ ਕਰਦਾ, ਉਹਦੀ ਲੋੜ 'ਤੇ ਡਿਪੈਂਡ ਕਰਦਾ, ਉਹਦੇ ਕਿੱਥੇ ਜੇ ਬੰਦਾ ਢੁਕਦਾ, ਹੈ ਨਾ।
ਚਲੋ ਇਹ ਦੱਸੋ ਜੀ, ਹੁਣ ਤੁਹਾਡਾ ਅਗਲਾ ਕਨਸੈਪਟ ਕੀ ਹੈ? ਫਿਲਮਾਂ ਫੁਲਮਾਂ ਦਾ ਕੁਝ ਹੈਗਾ?
ਮੇਰਾ ਫਿਲਮਾਂ ਚੱਲਦੀਆਂ ਪਈਆਂ, ਗਾਣੇ ਚੱਲਦੇ ਪਏ ਨੇ। ਆਪਾਂ ਗਾਣੇ ਦੀ ਗੱਲ ਕਰੀਏ, ਆਪਣਾ ਮੁੱਦੇ ਤੋਂ ਭਟਕ ਗਏ ਹੋਰ ਪਾਸੇ ਨੂੰ। ਗੀਤ
ਪਿਛਲੇ ਪਿਛਲੇ ਪੰਦਰਾਂ ਸਾਲਾਂ ਤੋਂ ਅ, ਤੁਹਾਡੇ ਨਾਲ ਦੇ ਹਾਲੀਵੁੱਡ ਬਾਲੀਵੁੱਡ ਤੱਕ ਚਲੇ ਗਏ, ਗਰੋਥ ਬੜਾ ਕੀਤਾ, ਖੁਸ਼ੀ ਹੋਊਗੀ ਤੁਹਾਨੂੰ ਨਾਲ ਦਿਆਂ ਦੀ, ਮਗਰ ਕਦੀ ਐ ਨਹੀਂ ਹੁੰਦਾ ਕਿ ਆਪਾਂ ਲੁਧਿਆਣੇ ਤੋਂ ਬਾਹਰ ਹੌਲੀ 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 ਜਾ ਰਹੇ ਹਾਂ, ਕਿ ਇੰਨਾ ਸਮਾਂ ਤੁਹਾਨੂੰ ਕਿਉਂ ਲੱਗ ਰਿਹਾ?
ਬਿਲਕੁਲ ਨਹੀਂ, ਮੈਂ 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 ਨਹੀਂ, ਸਾਰਾ ਕੁਛ ਹੈਗਾ, ਦੱਬ ਕਿਉਂ ਨਹੀਂ ਹੈਗਾ।
ਸਟਰਗਲ ਜ਼ਿਆਦਾ ਕਿ ਕਿੱਥੇ ਮਤਲਬ ਉਸ ਹਿਸਾਬ ਨਾਲ ਦਮ ਨਹੀਂ ਹੈਗਾ ਆਵਾਜ਼ ਦੇ ਵਿੱਚ, ਫਿਰ ਸਟਰਗਲ ਕਿਉਂ ਕਰਨਾ ਪੈ ਰਿਹਾ?
ਅਤੇ ਮੇਰਾ ਮੈਨੂੰ ਤਾਂ ਮਤਲਬ ਇਹ ਆ ਵੀ ਜਿੰਨਾ ਕੁ ਮੈਂ ਹੈਗਾ, ਜਿੰਨਾ ਕੁ ਮੇਰੇ ਟੈਲੈਂਟ ਆ, ਜਿੰਨਾ ਕੁ ਪਰਮਾਤਮਾ ਨੇ ਦਿੱਤਾ, ਮੇਰਾ ਕਿਸੇ ਨਾਲ ਕੰਪੀਟੀਸ਼ਨ ਨਹੀਂ।
ਹੂੰ।
ਵੀਹ ਸਾਲਾਂ ਤੋਂ ਅਸੀਂ ਜੋੜੀ ਆ ਪ੍ਰੋਪਰ ਸਾਡੀ, ਔਰ ਕੋਈ ਦਿਨ ਸਾਡੇ ਕੋਲ ਵਿਹਲਾ ਨਹੀਂ ਹੁੰਦਾ, ਪ੍ਰੋਗਰਾਮਾਂ ਦੀ ਲਗਾਤਾਰ ਬਾਬੇ ਦੀ ਕਿਰਪਾ ਹੈ ਅਤੇ ਆਹੀ ਕੰਮ ਹੀ ਕਰਨਾ ਹੁੰਦਾ, ਹੋਰ ਕੀ ਚਾਹੀਦਾ ਹੁੰਦਾ। ਤੁਹਾਡੇ ਕੋਲ ਵਧੀਆ ਘਰ ਹੋਵੇ, ਤੁਹਾਡੇ ਕੋਲ ਕੰਮ ਹੋਵੇ, ਇੱਜ਼ਤ ਹੋਵੇ, ਚਾਰ ਲੋਕ ਜਾਣਦੇ ਹੋਣ, ਅਤੇ ਫਿਰ ਐਂ ਤਾਂ ਉਹਨੇ ਕਲਾਕਾਰ ਦਾ ਇੱਕ ਦਰਦ ਹੈ ਇਹ ਬੜਾ ਵੱਡਾ ਕਿ ਕਲਾਕਾਰ, ਮੈਂ ਕਹਿੰਦਾ ਹੁੰਦਾ ਕੋਈ ਬੰਦਾ ਕੋਈ ਜੇ ਜੋਬ 'ਤੇ ਲੱਗਿਆ ਹੋਵੇ, ਰਿਟਾਇਰ ਹੋ ਜਾਂਦਾ, ਰਿਟਾਇਰਮੈਂਟ ਤੋਂ ਬਾਅਦ ਉਹਨਾਂ ਦਾ ਵੀ ਚੱਲ ਯਾਰ ਮੈਂ ਆਹ ਬਣ ਗਿਆ, ਰਿਟਾਇਰ ਹੋ ਗਿਆ, ਓਕੇ ਸੈਟਿਸਫਾਈ। ਕਲਾਕਾਰ ਐਸੀ ਚੀਜ਼ ਰੱਬ ਨੇ, ਪਰਮਾਤਮਾ ਨੇ ਘੜੀ ਹੋਈ ਹੈ, ਬਣਾਈ ਹੋਈ ਹੈ, ਉਹਨੂੰ ਐਂਡ ਤੱਕ ਉਹ ਕਰਦਾ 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 ਹੀ ਤੁਰ ਜਾਂਦਾ ਵੀ ਮੈਂ ਆਹ ਕਰਨਾ, ਆਹ ਕਰਨਾ, ਆਹ ਕਰਨਾ, ਹੈ ਨਾ।
ਸੈਟਿਸਫਾਈਡ ਨਹੀਂ ਹੁੰਦਾ ਕਦੇ।
ਅਤੇ ਜੇ ਉਹ ਸੈਟਿਸਫਾਈ ਹੋ ਗਿਆ ਤਾਂ ਕਲਾਕਾਰ ਰੁਕ ਗਿਆ। ਆਰਟ ਹੈ ਜਿਹੜਾ, ਕ੍ਰੀਏਟੀਵਿਟੀ ਹੈ, ਇਹ ਸੋਚਦੀ ਹੈ, ਚੱਲਦੀ ਰਹਿੰਦੀ ਹੈ। ਔਰ ਜਿੱਥੇ ਜੇ ਮੈਂ ਹੈਗਾ ਉਹ ਮੈਨੂੰ ਪਤਾ, ਮੈਂ ਸ਼ੁਕਰ ਆ ਰੱਬ ਦਾ, ਮੇਰੇ ਚਾਹੁਣ ਵਾਲਿਆਂ ਦਾ, ਪਿਆਰ ਕਰਨ ਵਾਲਿਆਂ ਦਾ। ਸੋ ਗੀਤ ਆ ਰਿਹਾ ਸਾਡਾ ਨੌ ਅਕਤੂਬਰ ਨੂੰ, ਟਾਈਟਲ ਹੈਗਾ ਇਹਦਾ ਰੀਸ ਜੱਟ ਦੀ। ਸੋ ਗੀਤ ਅਲੱਗ ਕੰਸੈਪਟ ਦਾ ਗਾਣਾ, ਔਰ ਜਿੰਨੀਆਂ ਕੁ ਇਹ ਕਿੱਥੇ ਜਾਂਦਾ, ਕਿਵੇਂ ਜਾਂਦਾ, ਕੌਣ ਕਿਤੇ ਲੱਗਦਾ, ਕਿੱਦਾਂ ਕਰਦਾ, ਇਹ ਤੁਹਾਨੂੰ ਗਾਣਾ ਦੇਖ ਕੇ ਨੌ ਤਰੀਕ ਨੂੰ ਪਤਾ ਲੱਗੂਗਾ, ਨੌ ਅਕਤੂਬਰ।
ਢਿੱਲੋਂ ਸਾਹਿਬ, ਪੰਜਾਬੀ ਮਾਂ ਬੋਲੀ ਲਈ ਕੀ ਕਹਿਣਾ ਚਾਹੋਗੇ?
ਪੰਜਾਬੀ ਮਾਂ ਬੋਲੀ ਸਾਡੀ ਮਾਂ ਬੋਲੀ ਹੈ, ਸੋ ਸਦਾ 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 ਜੁੜੇ ਰਹੋ।
ਬਹੁਤ ਕਲਾਕਾਰ ਘੱਟ ਗਏ ਹੋਏ ਨੇ।
ਔਰ ਬੜੀਆਂ ਰਾਜਨੀਤਿਕ ਬੜੇ ਵੱਡੇ ਲੈਵਲ 'ਤੇ ਬੜਾ ਵੱਡਾ ਘਾਣ ਹੋ ਰਿਹਾ। ਨਿਆਣਿਆਂ ਨੂੰ ਦੇਖਦੇ ਹਾਂ ਕਿ ਜਦੋਂ ਸਕੂਲਾਂ ਦੇ ਵਿੱਚ ਹਿੰਦੀ ਹਿੰਦੀ ਹਿੰਦੀ, ਅਸੀਂ ਨਹੀਂ ਕਹਿੰਦੇ ਵੀ ਹਿੰਦੀ ਮਾੜੀ ਆ, ਪਰ ਸਾਡੀ, ਅਸੀਂ ਪੰਜਾਬ 'ਚ ਰਹਿੰਦੇ ਹਾਂ, ਸਾਡੀ ਪੰਜਾਬੀ ਮਾਂ ਬੋਲੀ ਹੈ, ਅਤੇ ਇਹ ਪੰਜਾਬ ਗੌਰਮੈਂਟ ਨੂੰ ਵੀ ਚਾਹੀਦਾ ਕਿ ਇਹਦੇ 'ਤੇ ਖਾਸ ਤੌਰ 'ਤੇ ਧਿਆਨ ਬਹੁਤ ਜ਼ਿਆਦਾ ਦੇਣ ਦੀ ਜ਼ਰੂਰਤ ਹੈ। ਕਿਉਂਕਿ ਨਿਆਣੇ, ਮੈਂ ਸਕੂਲ 'ਚ ਮੇਰੇ ਬੱਚੇ ਪੜ੍ਹਦੇ ਨੇ ਅਤੇ ਉੱਥੇ ਮੇਰੀ ਬੇਟੀ ਨੇ ਜਦੋਂ ਘਰੇ ਆ ਕੇ ਕਿਹਾ, ਕਹਿੰਦੀ ਵੀ ਪਾਪਾ ਮੈਂ ਨਹੀਂ ਉਹ ਕਰਦੀ, ਕਿਉਂਕਿ ਅਸੀਂ ਦੋ ਕੁ ਸਾਲ ਕੈਨੇਡਾ ਰਹੇ, ਉੱਥੇ ਉਹ ਪ੍ਰੋਪਰ ਗੁਰਦੁਆਰੇ ਜਾਂਦੀ, ਗੁਰਮਤਿ ਦੀਆਂ ਕਲਾਸਾਂ ਲਾਈਆਂ, ਸਾਰਾ ਕੁਛ ਕਰਿਆ, ਉਧਰ ਨੂੰ ਜੁੜੀ ਹੋਈ ਸੀ। ਉਹਨੇ ਇੱਥੇ ਆ ਕੇ ਦੇਖਿਆ ਅਤੇ ਇੱਥੇ ਉਹ ਕਹਿੰਦੀ ਵੀ ਇੱਥੇ ਤਾਂ ਵੀ ਹਵਨ ਕਰਾਉਂਦੇ ਨੇ, ਇੱਦਾਂ ਕਰਦੇ ਨੇ, ਸਾਰੇ ਧਰਮ ਇੱਕੋ ਜਿਹੇ ਨੇ, ਪਰ ਉਹਨੂੰ ਲੱਗਿਆ ਹੈ ਨਾ ਵੀ ਮੇਰਾ ਇੱਧਰਲੇ ਪਾਸੇ ਨੂੰ ਆ, ਤਾਂ ਫਿਰ ਅਸੀਂ ਉਹਦਾ ਸਕੂਲ ਚੇਂਜ ਕੀਤਾ। ਪਰ ਉਸ
ਉੱਥੇ ਭਾਜੀ ਤੁਹਾਡੇ ਤੇ ਹਮਲਾ ਹੋਇਆ ਸੀਗਾ, ਤੁਸੀਂ ਵਾਪਸ ਆ ਗਏ ਸੀਗੇ, ਕੈਨੇਡਾ ਗਏ ਸੀਗੇ, ਕੀ ਕਾਰਨ ਸੀਗਾ ਉਹ?
ਕੈਨੇਡਾ ਨਹੀਂ, ਹਮਲਾ ਹੁਮਲਾ ਨਹੀਂ ਕੁਛ ਹੋਇਆ ਸੀਗਾ, ਚੋਰੀ ਹੋਈ ਸੀ, ਗੱਡੀ ਦੇ ਸ਼ੀਸ਼ੇ ਤੋੜ ਗਏ ਸੀਗੇ ਅਤੇ ਉਹਦੇ ਕਰਕੇ ਇਹ ਗਾਣਾ ਉਦੋਂ ਬਣਿਆ। ਹਾਂ, ਮਤਲਬ ਉਦੋਂ ਜਦੋਂ ਅਫਵਾਹਾਂ ਹੀ ਉੱਡੀਆਂ ਸੀ ਕਿ ਕੋਈ ਕਹਿੰਦਾ ਸੀ ਅਟੈਕ ਹੋ ਗਿਆ, ਕੋਈ ਕਹਿੰਦਾ ਸੀਗਾ ਵੀ ਇਹ ਤੋਂ ਕਿਸ਼ਤ ਨਹੀਂ ਭਰੀ ਗਈ, ਕੋਈ ਕਹਿੰਦਾ ਸੀ ਇਹ ਤੋਂ ਕੰਮ ਨਹੀਂ ਹੋਇਆ, ਕੈਨੇਡਾ ਤੋਂ ਵਾਪਸ ਤਾਂ ਆ ਗਿਆ। ਸੋ ਉਹ ਕਿੰਨੀਆਂ ਹੀ ਗੱਲਾਂ ਬਾਤਾਂ, ਰੇਡੀਓ, ਸਾਰਾ ਕੁਛ ਮੀਡੀਆ 'ਤੇ ਬਹੁਤ ਫੈਲਿਆ, ਅਤੇ ਉਦੋਂ ਇਹ ਗੱਲ ਬਣੀ ਸੀ ਵੀ ਨਿਕਲੀ ਸੀ।
ਅੱਛਾ, ਤੁਸੀਂ ਵੀ ਇਹਦੇ 'ਚ ਥਾਪੀ ਦਾ ਜ਼ਿਕਰ ਕੀਤਾ, ਮਾਨਸੇ ਦੇ ਸਾਰੇ ਕਲਾਕਾਰ ਹੁਣ ਸਿੱਧੂ ਵਾਲੇ ਪਾਸੇ ਬਾਹਲਾ ਹੋਏ ਨੇ, ਲੱਗਦਾ ਤੁਸੀਂ ਵੀ ਮਾਈਲੇਜ ਲੈਣਾ ਚਾਹੁੰਦੇ ਹੋ ਸਿੱਧੂ ਦੀ ਥਾਪੀ ਦਾ ਜ਼ਿਕਰ ਕਰਕੇ, ਜਾਂ ਥਾਪੀ ਕਿਉਂਕਿ ਸਭ ਨੂੰ ਪਤਾ ਹੀ ਹੈ ਸਿੱਧੂ ਦਾ ਨਾਮ ਚੱਲਦਾ, ਉਹਦੇ ਨਾਲ ਜੁੜ ਜਾਂਦੀ ਹੈ ਥਾਪੀ।
ਨਹੀਂ, ਨੋ ਨੋ ਡਾਊਟ ਸਿੱਧੂ ਦੇ ਨਾਲ ਥਾਪੀ ਜੁੜੀ ਹੋਈ ਹੈ ਔਰ ਪਰਮਾਤਮਾ ਉਹਦੀ ਰੂਹ ਨੂੰ ਸ਼ਾਂਤੀ ਬਖਸ਼ੇ। ਪਰ ਮੇਰਾ ਜਿਹੜਾ ਰਿਹਾ ਵੀ ਆਪਾਂ ਫਾਇਦਾ ਚੱਕਣ ਵਾਲਾ ਸ਼ੁਰੂ ਤੋਂ ਲੈ ਕੇ ਸਾਡੇ ਸਾਡੀ, ਹਾਲਾਂਕਿ ਭਾਈਚਾਰੇ ਨੇ ਬੜਾ ਚੱਕਿਆ ਵੀ, ਮੈਂ ਅੱਜ ਤੱਕ ਮੈਂ ਰਿਸਪੈਕਟ ਕਰਦਾ, ਫੈਨ ਆ ਉਹਦਾ, ਸਾਰਾ ਕੁਛ ਮੈਂ ਉਹ ਕਰਦਾ, ਪਰ ਪਰ ਕਦੇ ਵੀ ਮੈਨੂੰ ਇੱਦਾਂ ਦਾ ਨਹੀਂ ਹੋਇਆ ਵੀ ਮੈਂ ਉਹਦਾ ਨਾਮ ਲੈ ਕੇ ਯੂਜ਼ ਕਰਕੇ ਕੋਈ ਗਾਣਾ ਬਣਾਵਾਂ ਜਾਂ ਮੈਂ ਉਹਦਾ ਨਾਮ ਕਰਕੇ ਉਹ ਕਰਾਂ। ਕਈ ਵਾਰੀ ਦਿਲ 'ਚ ਫੀਲਿੰਗ ਵੀ ਹੁੰਦੀ ਹੈ ਯਾਰ ਵੀ ਆਹ ਕਰਿਆ ਸੀ, ਵੀ ਇੱਦਾਂ ਹੋਣਾ ਚਾਹੀਦਾ, ਪਰ ਫਿਰ ਸੋਚ ਕੇ ਆਉਂਦਾ ਵੀ ਕੋਈ ਸਵਾਲ ਆਉਣਗੇ ਯਾਰ ਕਿਉਂ ਕੀਤਾ। ਔਰ ਇਹ ਇਹ ਸੁਭਾਵਿਕ ਗੱਲ ਸੀ ਹੈ ਨਾ ਜਿਹੜੀ ਇਹ ਬਣੀ ਸੀ ਕਿ ਛੇੜਦੇ ਖੁੰਡ ਪੁਰਾਣਾ ਜਿਹੜੇ ਮਾਰ ਪੱਟਾਂ 'ਤੇ ਥਾਪੀ ਆ, ਅਤੇ ਪਰ ਪ੍ਰਭਾਵ ਇਹਦਾ ਇੰਨਾ, ਮੇਰਾ ਨਿਆਣਾ ਚਾਰ ਸਾਲ ਦਾ, ਅਤੇ ਜਦੋਂ ਉਹ ਥਾ ਮੈਂ ਆਹ ਲਾਈਨ ਸੁਣੀ ਅਤੇ ਉਹ ਕਹਿੰਦਾ ਵੀ ਮੂਸੇ ਵਾਲਾ, ਮਤਲਬ ਮੈਂ ਨ- ਮੰਨਦਾ ਵੀ ਇਹ ਗੱਲ ਉੱਧਰ ਨੂੰ ਜਾਂਦੀ ਹੈ, ਪਰ ਇਸ ਉਹਨਾਂ ਨਾਲ ਇਸ ਗਾਣੇ ਦਾ ਕੋਈ ਤਾਲੁਕ ਹੈਗਾ ਕਿ ਨਹੀਂ ਹੈਗਾ?
ਲੱਗਦਾ ਵੀ ਸਿੱਧੂ ਦੇ ਜਾਣ ਤੋਂ ਬਾਅਦ ਤੁਹਾਡਾ ਮਾਨਸਾ ਜਦੋਂ ਤੁਸੀਂ ਆਏ ਹੋ ਉਦੋਂ ਤਾਂ ਬਹੁਤ ਘੱਟ ਉੱਥੇ ਕਲਾਕਾਰ ਹੁੰਦੇ ਸੀ, ਹੁਣ ਤਾਂ ਮਿਊਜ਼ਿਕ ਦਾ ਹੱਬ ਬਣ ਚੁੱਕੀ ਹੈ ਕਿਉਂਕਿ ਬਹੁਤ ਸਾਰੇ ਕਲਾਕਾਰ ਤਾਂ ਉੱਥੇ ਮੱਥਾ ਟੇਕ ਕੇ ਆਉਂਦੇ ਆ ਜਾਂ ਜਾਂ ਤਸਵੀਰ ਲੈ ਕੇ ਆਉਂਦੇ ਆ।
ਕੋਈ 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 ਸ਼ੱਕ ਨਹੀਂ, ਬਹੁਤ ਵੱਡਾ ਨਾਮ ਉਹਨੇ ਰੌਸ਼ਨ ਕੀਤਾ ਸਾਡੇ ਜ਼ਿਲ੍ਹੇ ਦਾ, ਜ਼ਿਲ੍ਹੇ ਦਾ ਨਹੀਂ ਪੂਰੇ punjab ਦਾ ਹੀ, ਪਰ ਵਧੀਆ, ਔਰ ਛੋਟੀ ਉਮਰ ਦੇ ਵਿੱਚ ਇੰਨੀ ਤਰੱਕੀ ਕੀਤੀ, ਵਧੀਆ ਗੱਲ ਹੈ, ਚੰਗੀ ਗੱਲ ਹੈ।
ਤੇ ਬੇਬੇ ਵਾਲਾ ਗਾਣਾ ਜ਼ਰੂਰ ਤੁਸੀਂ ਮੈਂ ਕਹਿੰਦਾ ਸੁਣਾਓ,
ਸਤਿਕਾਰ ਬਜ਼ੁਰਗਾਂ ਦਾ,
ਪੈਰਾਂ ਨੂੰ ਹੱਥ ਲਾ ਕੇ।
ਪੈਰਾਂ ਨੂੰ ਹੱਥ ਲਾ ਕੇ ਕਰ ਸਤਿਕਾਰ ਬਜ਼ੁਰਗਾਂ। ਜੱਸੀ ਨੂੰ ਬੁਲਾ ਲਓ, ਮੈਨੂੰ ਇਕੱਲੇ ਨੂੰ ਪੁੱਛੀ ਜਾਂਦੇ, ਫਿਰ ਇਹਨੇ ਕਹਿਣਾ ਮੈਨੂੰ ਬੋਲਿਆ ਨਹੀਂ, ਹਨਾ?
ਜੱਸੀ ਮੈਡਮ, ਤੁਹਾਨੂੰ ਗੁੱਸਾ ਨਹੀਂ ਚੜਦਾ ਕਦੀ?
ਹੈਂ,
ਤੁਹਾਨੂੰ ਗੁੱਸਾ ਨਹੀਂ ਚੜਦਾ ਕਿ ਵੀ ਮੈਨੂੰ ਨਾਲ ਬਿਠਾ ਲੈਂਦੇ, ਬੋਲਣ ਦਾ ਮੌਕਾ ਹੀ ਨਹੀਂ ਦਿੰਦੇ?
ਨਹੀਂ ਨਹੀਂ, ਮੈਨੂੰ ਗੁੱਸਾ ਚੜਦਾ ਹੀ ਨਹੀਂ ਹੈ।
ਤੁਸੀਂ ਪੁੱਛਦੇ ਨਹੀਂ, ਮੈਨੂੰ ਸਵਾਲ ਪੁੱਛੀ ਜਾਂਦੇ ਹੋ। ਮੈਨੂੰ ਮਾੜੀ ਜਿਹੀ ਬ੍ਰੇਕ ਦਿਓ, ਇੱਧਰ ਨੂੰ ਆ ਜਾਓ ਹੁਣ। ਹਾਂਜੀ,
ਇਹਨਾਂ ਨੇ ਗਾਣੇ 'ਚ ਬੋਲ ਬੋਲੇ ਵੀ ਆ ਕਿ ਇੱਦਾਂ ਹੀ ਚੁੱਪ ਕਰਕੇ ਬੈਠੇ ਰਹੇ?
ਨਹੀਂ
ਨਹੀਂ ਬੋਲੇ ਆ
ਉਹ ਤੁਹਾਨੂੰ ਗੀਤ ਸੁਣ ਕੇ ਪਤਾ ਚੱਲ ਜਾਣਾ ਕਿ ਬੋਲੇ ਆ। ਹਾਂਜੀ, ਗੀਤ ਸੁਣਾਉਣਾ।
ਗੀਤ ਸੁਣਾ ਦਿਓ। ਹਾਂਜੀ।
ਹੂੰ ਜਦ ਮੈਂ ਜਾਵਾਂ ਪਿੰਡ ਤੇਰੇ, ਜਦ ਮੈਂ ਜਾਵਾਂ ਪਿੰਡ ਤੇਰੇ, ਬੂਹੇ ਵੱਲ ਭੱਜੀ ਆਉਂਦੀ ਆ। ਤੇਰੀ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ। ਤੇਰੀ ਬੇਬੇ ਲਿਬੜੀ ਤਿਬੜੀ ਜੀ ਮੈਨੂੰ ਗਲ ਨਾਲ ਲਾਉਂਦੀ ਆ।
ਹੋ ਪੈਰਾਂ ਨੂੰ ਹੱਥ ਲਾ ਕੇ ਨੀ, ਹੱਥ ਪੈਰਾਂ ਨੂੰ ਲਾ ਕੇ ਕਰ ਸਤਿਕਾਰ ਬਜ਼ੁਰਗਾਂ ਦਾ, ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ। ਠੀਕ ਹੈ ਜੀ,
Thank you.
ਆਵਾਜ਼ ਠੀਕ ਹੈ? ਆਵਾਜ਼ ਬੂਝ ਓਕੇ ਆ। ਉਹ ਭਰਾਵਾਂ ਦੀ ਕਿਰਪਾ ਹੋ ਗਈ ਜਾਂਦੀ ਨਾਲ ਵਾਲਿਆਂ ਦੀ। ਜਦੋਂ ਇਹ ਅਸੀਂ ਨਾ ਕੋਈ ਵੀਡੀਓ ਪਾਇਆ ਕਿਸੇ ਨੇ ਸ਼ੇਡ ਕਰਕੇ ਇਦਾਂ ਦਾ ਕਰਕੇ ਵੀ ਬੰਦ ਕਰਤਾ, ਉਹ ਐਸੀ ਬੰਦੇ ਨੇ, ਬੰਦਾ ਕ੍ਰੀਏਟਿਵ ਬਹੁਤ ਸੀਗਾ ਉਹ, ਮੈਂ ਮੈਂ ਉਹ ਕਹਿੰਦਾ ਪਿਆ ਵੀ ਨਹੀਂ ਨਹੀਂ ਨਹੀਂ, ਹਨਾ, ਉੱਥੇ ਉਹਨੇ ਉਹਨਾਂ ਕੱਟ ਕੇ ਪਾਤਾ ਵੀ ਨਹੀਂ, ਉਹ ਕਹਿ ਰਿਹਾ ਵੀ ਬੰਦ ਕਰਦੇ। ਮੈਂ ਕਹਿੰਦਾ ਵੀ ਥੋੜ੍ਹਾ ਜਿਹਾ ਪੂਰਾ ਲੈਣ ਦੇ ਵੀ ਬਾਅਦ 'ਚ ਨਾਲ ਦਿਆਂ ਦੇ ਹੁੰਦਾ, ਠੀਕ ਹੈ, ਹੋਰ ਬਾਕੀਆਂ ਨੇ ਕੀ ਲੈਣਾ, ਹਨਾ।
ਲੱਗਦਾ ਉਹ 'ਚ ਇੰਡਸਟਰੀ ਦਾ ਵੀ ਰੋਲ ਹੁੰਦਾ ਨਾਲ ਦੇ ਵੀ ਕਿਤੇ ਨਾ ਕਿਤੇ।
ਨਹੀਂ, ਏਦਾਂ ਤਾਂ ਨਹੀਂ ਪਤਾ ਹੁੰਦਾ ਉਹ ਉਹ
ਤੇ ਨਹੀਂ ਕਾਫੀ ਤੱਕ, ਪਰ ਰੱਬ ਉਹਨਾਂ ਨੂੰ ਰਾਜੀ ਰੱਖੇ ਸਾਰੇ, ਪਰ ਜੋ ਕਰੋਗੇ ਉਹ ਭਰੋਗੇ, ਇੱਦਾਂ ਹੀ ਹੁੰਦਾ। ਪਰ ਉਹ ਉਹ ਇੰਨਾ ਕੁ ਪਤਾ ਕੀ ਉਹਦਾ ਨੁਕਸਾਨ ਇੰਨਾ, ਮੈਂ ਮੈਨੂੰ ਨਹੀਂ ਪਤਾ ਸੀ।
ਨਹੀਂ ਪਤਾ ਤੁਹਾਨੂੰ ਜੀ ਵੀ ਅਸੀਂ ਕੌਣ ਸੀ?
ਉਹ ਜਦੋਂ ਵੀਡੀਓ ਆਇਆ ਨਾ, ਵੀਡੀਓ ਜਦੋਂ ਆ ਗਿਆ ਤੇ ਮੈਂ ਮੇਰਾ ਪ੍ਰੋਗਰਾਮ ਸੀਗਾ ਉੱਥੇ ਫਿਰੋਜ਼ਪੁਰ, ਉਹ ਵਾਰ-ਵਾਰ ਇੱਦਾਂ ਬਾਈ ਬਾਈ ਠੀਕ ਹੋ, ਆਵਾਜ਼ ਠੀਕ ਹੈ, ਕੀ ਹੋ ਗਿਆ? ਮੈਂ ਕਿਹਾ ਯਾਰ ਮੈਂ ਠੀਕ ਹਾਂ। ਅਸੀਂ ਪ੍ਰੋਗਰਾਮ ਲਾਤਾ, ਸਾਰਾ ਪ੍ਰੋਗਰਾਮ ਲਾਇਆ, ਸਾਢੇ ਤਿੰਨ ਘੰਟੇ ਮੈਂ ਗਾਇਆ ਉੱਥੇ। ਉਦੋਂ ਬਾਅਦ ਉਹ ਇੰਨੇ ਖੁਸ਼ ਇੰਨੇ ਹੋਏ, ਕਹਿੰਦੇ ਯਾਰ ਵੀ ਸਾਨੂੰ, ਉਹ ਫਿਰ ਉਹਨੇ ਮੈਨੂੰ ਵੀਡੀਓ ਦਿਖਾਇਆ, ਕਹਿੰਦੇ ਅਸੀਂ ਤੁਹਾਨੂੰ ਤਾਂ ਕਹੀ ਜਾਂਦੇ ਸੀ ਯਾਰ ਆਹ ਹੋ ਗਿਆ, ਇੱਦਾਂ ਕਰਕੇ ਐਂ ਹੋ ਗਿਆ।
ਅੱਛਾ, ਨੁਕਸਾਨ ਵੀ ਹੋਇਆ ਉਸ ਵੀਡੀਓ ਨਾਲ?
ਨਹੀਂ ਨੁਕਸਾਨ ਮਤਲਬ ਜਿੰਨ ਜਿਹੜੇ ਨੂੰ ਕਈ ਵਾਰੀ ਜ਼ਿਆਦਾ ਮਤਲਬ ਜਿਹੜੇ ਹਲਕੇ ਲੋਕ ਹੁੰਦੇ ਆ, ਸੋਚ ਲੈਂਦੇ ਨੇ। ਜਿਹੜੇ ਡੂੰਘਾਈ ਤੱਕ ਸੋਚਦੇ ਨੇ ਵੀ ਯਾਰ ਵੀਹ ਵੀ ਵੀਹ ਸਾਲ ਹੋ ਗਏ ਬੰਦੇ ਨੂੰ ਗਾਉਂਦੇ ਨੂੰ, ਡੇਲੀ ਤਾਂ ਤਿੰਨ ਸਾਢੇ ਤਿੰਨ ਘੰਟੇ ਗਾਉਂਦਾ ਵੀ ਜਿੰਨਾ ਗਾਉਂਦਾ।
ਪ੍ਰੋਪਗੈਂਡਾ ਰਚਿਆ ਜਾਂਦਾ ਹੈ।
ਹੁਣ ਅਸੀਂ ਕੋਈ ਬਹੁਤੇ ਤਾਨਸੈਨ ਗਰਾਰੀਆਂ ਵਾਲੇ ਤਾਂ ਹੈ ਨਹੀਂ ਸਾਡਾ। ਅਸੀਂ ਐਂਟਰਟੇਨ, ਮਤਲਬ ਸਟੇਜ 'ਤੇ ਮੇਰਾ ਫੋਕਸ ਹੁੰਦਾ ਮੇਨ ਵੀ ਸਟੇਜ ਨੂੰ ਕਿੱਦਾਂ ਕਾਮਯਾਬ ਕਰਨਾ, ਕਿੱਦਾਂ ਰਿਸਪੈਕਟ ਨਾਲ ਜਾਈਦਾ, ਅਗਲੇ ਨੂੰ ਇੱਜ਼ਤ ਦੇਈਦੀ ਆ, ਜਿਹਤੋਂ ਚਾਰ ਪੈਸੇ ਲਾਏ ਆ, ਦਸ ਰੁਪਏ ਲਏ ਆ, ਵੀਹ ਦਾ ਕੰਮ ਕਰਕੇ ਆਈਦਾ, ਉਹ ਆਪਣਾ ਮੇਨ ਪੂਰਾ ਕਰਕੇ ਆਈਦਾ।
ਤੇ ਤੁਹਾਡੇ ਗਾਣੇ ਨਾਲ ਕਈਆਂ ਨੂੰ ਮਿਰਚਾਂ ਵੀ ਲੱਗਣਗੀਆਂ
ਇਸ 'ਤੇ ਲੱਗਣਗੀਆਂ ਜੀ।
ਲੱਗਣਗੀਆਂ।
ਹਾਂ ਹਾਂ ਸ਼ਾਇਦ ਹੋ ਸਕਦਾ, ਪਰ ਆਪਣੇ ਵੱਲੋਂ ਅਸੀਂ ਕੀਤਾ ਵੀ ਮਤਲਬ ਕਿਸੇ ਦਾ ਦਿਲ ਨਾ ਦੁਖਾਇਆ ਜਾਵੇ, ਪਰ ਜਿਹੜੇ ਨੇ ਸਾਡਾ ਦਿਖਾਇਆ ਉਹ ਕਿਤੇ ਨਾ ਕਿਤੇ ਹੋ ਸਕਦਾ।
ਕਿਹੜੇ ਬੰਦੇ ਜੀ, ਕਿਹਨਾਂ ਨੇ ਦਿਖਾਇਆ, ਕਿੱਦਾਂ ਦੇ ਬੰਦੇ?
ਹਾਂਜੀ, ਨਹੀਂ ਜੋ ਪਤਾ ਲੱਗ ਜਾਣਾ ਇਹਦੇ 'ਚ, ਹੁਣ ਗੀਤ 'ਚ ਲੱਗ ਜਾਣਾ ਪਤਾ ਉਹਨੂੰ, ਗਾਣੇ 'ਚ ਪਤਾ ਲੱਗ ਜਾਣਾ।
ਨਹੀਂ, ਕਿੱਦਾਂ ਦੇ ਬੰਦੇ ਉਹ ਦੱਸ।
ਗਾਣਾ ਨੌ ਨੂੰ ਆ ਰਿਹਾ, ਨੌ ਅਕਤੂਬਰ ਨੂੰ, ਅਤੇ ਸਾਰੇ ਜਣੇ ਕਰਿਓ ਸਪੋਰਟ, ਸ਼ੇਅਰ ਸ਼ੂਰ ਕਰਿਓ ਦੱਬ ਦੁੱਬ ਕੇ। ਅਤੇ
ਵੀਰ ਜੀ, ਲੱਗਦਾ ਨਹੀਂ ਤੁਹਾਡੀ ਇੰਡਸਟਰੀ ਦੇ ਵਿੱਚ ਰੰਜਿਸ਼ ਵੱਧਦੀ ਜਾਂਦੀ ਹੈ ਜੀ ਆਪਸ ਵਿੱਚ?
ਰੰਜਿਸ਼ ਨਹੀਂ, ਇਹ ਨਾ ਦਿਖਾਵੇ ਦਾ ਪਹਿਲਾਂ ਨਾਲੋਂ ਬਹੁਤ ਫਰਕ ਪਿਆ। ਪਹਿਲਾਂ ਮੈਂ ਯਾਨੀ ਕਿ ਮੈਂ ਤਾਂ ਹਜੇ ਇਹ ਮੈਨੂੰ ਵੀਹ ਸਾਲ ਹੋਏ ਨੇ, ਪਰ ਮੇਰੇ ਮੇਰੇ ਲਾਈਫ ਦੇ ਵਿੱਚ ਵੀ ਅਸੀਂ ਜਿਵੇਂ ਕਿਤੇ ਪਹਿਲਾਂ ਪਤਾ ਨਹੀਂ ਹੁਣ ਕਲਾਕਾਰ ਇੰਨੇ ਬਿਜੀ ਕਾਹਤੋਂ ਹੋ ਗਏ, ਹਾਲਾਂਕਿ ਸਹੂਲਤਾਂ ਵਧੀਆ ਨੇ। ਪਹਿਲਾਂ ਅਸੀਂ ਬਾਈ ਨਛੱਤਰ ਨੇ ਆਉਣਾ, ਬਲਕਾਰ ਸਿੱਧੂ ਬਾਈ, ਗਿੱਪੀ ਹੋਇਆ ਹੈ ਨਾ, ਸਾਰੇ ਅਸੀਂ ਕਦੇ ਨਾ ਕਦੇ ਕੀਤਾ ਜੈਲਦਾਰ ਜੈਲੀ, ਅਸੀਂ ਸਚਨ ਭਾਜੀ ਹੈ ਨਾ, ਸਾਰੇ ਅਸੀਂ ਇਕੱਠੇ ਸਿੰਦੇ, ਕਿਤੇ ਨਾ ਕਿਤੇ ਪੰਦਰਾਂ ਦਿਨਾਂ ਬਾਅਦ ਇਕੱਠੇ ਹੋ ਜਾਣਾ ਕਿਤੇ ਨਾ। ਹੁਣ ਆਉਂਦੇ ਵੀ ਆ, ਮਿਲਦੇ ਵੀ ਆ ਪਿਆ ਉਹ ਫੋਨਾਂ 'ਤੇ ਵੀ, ਪਤਾ ਨਹੀਂ ਆਹ ਜਿਹੜਾ ਹੁਣ ਚੱਲਿਆ ਹੋਇਆ ਤਾਮ ਜਾਮ ਜਾ ਸ਼ੇਅਰਿੰਗ ਵਾਲਾ, ਇੱਕ ਦੂਜੇ ਦਾ ਦੇਖਣ ਵਾਲਾ ਬਸ।
ਮਤਲਬ ਕਿ ਸੋਸ਼ਲ ਮੀਡੀਆ ਨੂੰ ਲੈ ਕੇ ਜਿਹੜੇ ਪੇਜ ਬਣੇ ਅੱਜ ਕੱਲ੍ਹ, ਕੱਟੜ ਫੈਨ ਇਹ, ਇਹਨਾਂ ਦੇ ਨਾਲ ਇਹਨਾਂ ਦੇ ਕਮੈਂਟਾਂ ਦੇ ਵਿੱਚ ਬੜੀ ਲੜਾਈ ਝਗੜਾ ਹੁੰਦਾ, ਕੀ ਲੱਗਦਾ ਤੁਹਾਨੂੰ ਇਹਦੇ ਵਿੱਚ ਕੋਈ ਫਰਕ ਪਿਆ?
ਹਾਂਜੀ, ਇਹਨਾਂ ਨੇ ਬਹੁਤ ਫਰਕ ਪਾਇਆ। ਬਿਲ ਬਿਲਕੁਲ ਹਾਂਜੀ, ਬਹੁਤ ਪਾਇਆ।
ਇਹਦੇ ਕਰਕੇ ਕਲਾਕਾਰ ਵੀ ਆਪਸ ਵਿੱਚ ਰੰਜਿਸ਼ ਰੱਖਣ ਲੱਗ ਗਏ।
ਸਰ ਇੱਕ ਨਾ
ਰੱਖਦੇ ਅੰਦਰੋਂ ਅੰਦਰ ਹੀ, ਪਰ ਕਲਾਕਾਰਾਂ ਦਾ ਨਹੀਂ ਹੁੰਦਾ, ਕਈ ਵਾਰੀ ਬਾਹਰਲਿਆਂ ਨੂੰ ਜ਼ਿਆਦਾ ਲੱਗਦਾ ਹੁੰਦਾ ਹੈ ਨਾ। ਹਾਂਜੀ।